ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਬਲਜਿੰਦਰ ਸਿੰਘ ਕੋਲ ਆ ਚੁੱਕੇ ਹਾਂ ਜੀ, ਪਿੰਡ ਜਾਤੀਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਤਾਂ ਬਾਈ ਨੇ ਵੱਡੇ ਵੱਡੇ ਲੇਵੇ ਕੱਢ ਕੇ ਲੈ ਕੇ ਆਂਦੀਆਂ 16-16 ਕਿਲੋ ਝੋਟੀਆਂ, ਨਾਲੇ ਪੰਜ ਛੇ, ਨਾਲ ਇੱਕ ਗਾਂ ਵੀ ਆ, ਹਰੇਕ ਵੈਰਾਈਟੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ, ਤੁਸੀਂ ਸੁਣਾਓ?
ਮੀਂਹ ਵਾਧੂ ਬਾਤ ਆ ਫਿਰ।
ਬਹੁਤ ਵਧੀਆ। ਹੋਰ ਸੁਣਾਓ? ਪੈਣਾ ਹੀ ਚਾਹੀਦਾ, ਗਰਮੀ ਬੜੀ ਆ।
ਹਾਂ, ਬਹੁਤ ਗਰਮੀ ਹੈ ਬਾਈ ਜੀ।
ਕਰਕੇ ਫਿਰ।
ਚਲੋ, ਕਿਵੇਂ ਚੱਲ ਰਿਹਾ ਜੀ ਕੰਮ ਫਿਰ?
ਬਹੁਤ ਵਧੀਆ, ਤੁਸੀਂ ਸੁਣਾਓ?
ਅਰੇ ਮੀਣੀ।
ਹਾਂਜੀ, ਮੀਣੀ ਸਾਰੇ ਕੰਮ ਇਹ ਚ ਹੈਗੇ, ਸਾਰੇ ਗੁਣ ਈ।
ਅੱਛਾ।
ਮੀਣੀ ਵੀ, ਨੀਲੀ ਵੀ।
ਸਿੰਗ ਵੀ ਹਿਲਦੇ।
ਸਿੰਗ ਵੀ ਹਿਲਦੇ, ਬਾਕੀ ਕੁੰਡੀ ਵੀ।
ਹਾਂ।
ਜਿਹੜੇ ਹਿਸਾਬ ਨਾਲ ਮਰਜ਼ੀ ਕੋਈ ਲੈ ਲੇ। ਜੇ ਕੋਈ ਕਹੇ ਵੀ।
ਹੈ ਜੀ, ਮਤਲਬ ਗਾਹਕ ਨਹੀਂ ਮੁੜਦਾ।
ਗਾਹਕ ਨਹੀਂ ਮੁੜਦਾ।
ਹਾਂ।
ਜੇ ਮੀਣੀ ਕਹੂ ਤਾਂ ਆਖਣੇ ਮੀਣੀ ਹੈਗੀ ਆ।
ਸਿੰਗ ਕੁੰਡੇ ਤੋਂ ਸਿੰਗ ਵੀ ਹੈਗੇ।
ਆਹ ਵੇਖੋ, ਕਮਾਲ ਦੀਆਂ ਚੀਜ਼ਾਂ ਮੈਂ ਨਾ ਕੋਈ ਖਾਂਦਾ। ਰੇਟ ਵੀ ਵੇਖਿਓ।
ਹੈਂ?
ਰੇਟ ਵੀ ਵੇਖਿਓ।
ਅੱਛਾ।
ਮੈਂ ਨਾ ਆਤੀ ਦੇ।
ਤੇ ਗੱਭਣ ਹੈ ਜੀ ਇਹ?
ਇਹ ਗੱਭਣ ਆ।
ਲੈ।
ਇਹਦੇ ਸੰਦੀਪ ਸਿੰਘ ਦਿਨ ਪੂਰੇ ਹੋ ਗਏ ਆ 10 ਤਰੀਕ।
ਅੱਛਾ, ਬਸ ਤਿਆਰ ਹੀ
ਉੱਤੇ ਖੜਨ ਡਈ ਹੁਣ, ਜਿਹੜੇ ਪੰਜ ਲੈ ਜੇ, ਚਾਰ ਲੈ ਜੇ, ਤਿੰਨ ਲੈ ਜੇ।
ਮੈਂ ਬੜੀ ਚੰਗੀ।
ਮੈਂ ਯਾਦ ਵਾਲੀ, ਬਾਕੀ ਗਰੰਟੀ ਵਾਲੀ 15 ਲੀਟਰ।
ਅੱਛਾ, ਖੋਲੀ ਫਿਰ ਜੀ।
ਖੋਲੀ।
ਲਓ ਜੀ, ਦੇਖੋ ਕਰਾਂ ਦੀ। ਆਹ ਵੇਖੋ, ਚੰਗੀ ਝੋਟੀ ਨਾਲੇ ਤੇ ਲੇਵਾ ਹੱਥ ਦਾ। ਆਹ ਦੇਖ। ਵਾਹ, ਸੋਹਣੀ ਵੱਡੀ ਝੋਟੀ ਨਾਲੇ।
ਹਾਲੋ ਥੱਲੇ ਵੇ।
ਵਾਹ। ਮੈਂ ਬਾਜੀ ਤੁਰਿਆ ਨਹੀਂ ਹੈ।
ਕੋਈ ਲਾਇਆ ਬਾਜ਼ਾਰ।
ਆ ਹੁਣ ਇਹਨੂੰ ਬਾਜ਼ਾਰ ਥੋੜਾ ਲੱਗਾ।
ਇਹ ਬਣਨਾ ਭਾਜੀ, ਇਹਦੇ ਕੋਲ ਬੈਠਾ ਨਹੀਂ ਜਾਂਦਾ ਹੁੰਦਾ।
ਨਹੀਂ, ਨਹੀਂ ਬੈਠਾ ਜਾਣਾ ਜੀ।
ਆਪਣੇ ਬਹੁਤ ਜ਼ਿਆਦਾ।
ਮਹਿੰ ਹੀ ਬਹੁਤ ਚੰਗੀ ਹੈ ਜੀ। ਜ਼ਬਰਦਸਤ ਮਹਿੰ ਵਾ ਇਹੋ ਜਿਹੀ।
ਮੈਂ ਨਾ ਕੋਈ ਗੱਲ ਨਹੀਂ ਕਰਨ ਵਾਲੀ।
ਇਹੋ ਜਿਹੀ ਮਹੀਆਂ ਦੁੱਧ ਕੱਢਦੀਆਂ।
ਗਾੜੀ ਵੇਖੋ।
ਹਾਂ।
ਕੰਨਾਂ ਦਾ ਚੱਡਾ। ਨਹੀਂ ਸਰ।
ਆਹ ਦੇਖ। ਨਾੜਾਂ ਨਾਲ ਕੱਢ ਕੇ ਜੀ। ਬਸ ਠੀਕ ਆ। ਹਾਂਜੀ ਫਿਰ।
ਕਿੰਨਾ ਕਰ ਲਈਏ? ਜਾਇਜ਼ ਹੀ ਰੱਖਣਾ।
ਜੈ ਜੀ।
ਇਹਦਾ ਮੁੱਲ ਤੇ 1.5 ਆ।
ਹਾਂਜੀ।
95,000 ਦੀ ਦੇਣੀ ਆ।
ਇਹ ਉੱਪਰ ਨਾ ਲੈ ਜੀ।
ਵੇਖ ਲਓ ਇਹ। ਉਦਾਂ ਦੇ 1.10, 15 ਦੀ ਮਹਿੰ ਹੈਗੀ ਹੈ।
ਹੈਗੀ ਭਾਈ।
ਮੈਂ ਤਾਂ ਲੇਵਾ ਵੇਖੋ।
ਨਾ ਇਹ ਤੂੰ
ਹਾਂ ਤੇ ਨਾ ਜਿਹੜੀ 95 ਦੀ ਦੇਣੀ।
95,000 ਦੇਣੀ।
94 ਵੀ ਨਾ ਕੋਈ ਲਾਵੇ।
ਬਸ ਠੀਕ ਆ। 95,000 ਦੇਣੀ ਹੈ ਜੀ। ਥੋੜੀ ਹੋਣੀ ਬਸ ਉਹਦੇ 'ਚ 500 ਜਾਂ 100।
ਹਾਂ।
ਚੱਲਣ ਦੋ।
ਮੈਂ ਨਾ ਤੂਫਾਨ।
ਜਾਣ ਦੋ, ਤੂਫਾਨ ਹੀ।
ਗਰੰਟੀ ਵਾਲੀ ਹੈ।
ਗਰੰਟੀ ਵਾਲੀ। ਇਹ ਆ ਗਈ ਮੀਣੀ।
ਮੀਣੀ, ਸਾਰਾ ਕੁਝ ਇਹਦੇ ਵਿੱਚ।
ਮੀਣੀ, ਕੁੰਡੀ, ਨੀਲੀ, ਸਾਰਾ ਕੁਝ ਹੀ। ਪਹਿਲਾ ਸੂਆ ਜੀ?
ਪਹਿਲਾ ਸੂਆ।
ਪਹਿਲਾ ਕੱਟਾ?
ਇਹ ਕੱਟਾ ਮਗਰ।
ਕੱਟਾ ਮਗਰ ਆ ਗਿਆ, ਪਹਿਲਾ ਸੂਆ। ਇਹ ਵੀ ਵੇਖੋ ਕਰਾਂ ਦੇ। ਝੋਟੀ ਦਾ ਰੰਗ ਰੂਪ ਬਹੁਤ, ਨਾਲੇ ਪੂਰੀ ਪਾਲੀ ਹੋਈ ਪੂਰੀ ਹੈ ਜੀ।
ਸਫਾਈਆਂ ਵੇਖੋ ਥੱਲੇ।
ਸਫਾਈਆਂ ਵੀ ਤੇ ਨਾਲ ਲੇਵਾ ਵੀ ਬਾਈ ਜੀ, ਲੇਵਾ ਵੀ ਵਿਖਾਣ ਵਾਲਾ।
ਬਹੁਤ ਜ਼ਿਆਦਾ ਲੇਵਾ। ਹੁਣ ਬੱਚਾ ਬੁੱਚਾ ਚੁੰਘਾਇਆ ਜੀ।
ਅੱਛਾ, ਠੀਕ ਹੈ।
ਸੂਈ ਘੰਟਾ ਕੁ ਹੋਇਆ।
ਜ਼ਬਰਦਸਤ ਝੋਟੀ।
ਹਾਂ, ਥਣ ਥੁਣ ਚੈੱਕ ਕੀਤੇ ਵੀ ਕਿੱਦਾਂ ਦੇ।
ਬਿਲਕੁਲ।
ਆ ਬੱਚੇ ਦਾ ਕਰਕੇ ਨਾ।
ਬੱਚੇ ਪਰ ਤਾਂ ਬੜਾ ਤਾਜ਼ੀ ਆ ਫਿਰ।
ਬੱਚੇ ਦਾ ਵੇਖੋ ਪੂਰਾ ਦੇ ਕਰਦੀ।
ਠੀਕ ਹੈ।
ਚਲੋ ਹਾਂਜੀ।
ਕਿੰਨਾ ਕਰ ਲਈਏ ਸੰਦੀਪ? ਇਹਦਾ ਮੁੱਲ ਤੇ 80 ਕਰਦੇ ਆ।
ਹਾਂਜੀ।
75, ਹਾਂ ਨਾ 72,000।
ਹਾਂਜੀ, ਠੀਕ ਆ, ਬਿਲਕੁਲ ਬਿਲਕੁਲ, ਗਲਤ ਨਹੀਂ, ਗਲਤ ਕਿੱਥੇ ਹੋ ਜਾਊਗੀ?
ਠੀਕ ਹੈ ਕਿ ਗਲਤ ਆ? ਹੈਂ?
ਰੇਟ ਤੁਹਾਡਾ ਨੂੰ ਪਤਾ ਹੀ ਹੈ ਜੀ, ਸਹੀ ਹੈ।
ਆਹੋ, ਅਜੇ ਹੈਗੀ ਵੀ ਦੰਦਾਂ 'ਚ, ਭਾਵੇਂ ਖੀਰੀ ਹੋਵੇ, ਖੀਰੀ ਚ ਆ, ਇਹ ਦੰਦਾਂ 'ਚ ਆ।
ਨਹੀਂ ਹਾਂਜੀ, ਇਹ ਚਾਰ ਕਿ ਦੋ?
ਚਾ ਨਹੀਂ, ਦੋ ਹੈ ਅਜੇ।
ਚਾਰ ਹੈ ਜੀ, ਬਸ ਚਾਰ ਤਾਂ ਦੋ ਦੰਦ ਹੋਊਗੀ।
ਫਲਾਨੀ ਪਰਲੀਆਂ ਭੰਨੀ, ਹਾਂ, ਪਰਲੀਆਂ ਭੰਨੀਆਂ ਨਹੀਂ ਅਜੇ ਕੰਨੀਆਂ।
ਠੀਕ, ਹਾਂਜੀ ਹਾਂ।
ਆ ਵੇਖ,
ਨਹੀਂ, ਦੰਦਾਂ ਦਾ ਝੋਟੀ, ਝੋਟੀ ਦੰਦਾਂ ਜੀ, ਜੇ ਦੋ ਜਾਂ ਚਾਰ।
ਵੇਖ ਮੋਹਰ ਵੇਖ ਸੰਦੀਪ ਸਿੰਘ, ਇਹ ਹਮਰੇ
ਹਾਂ ਕੀ ਹੈ, ਬਸ ਠੀਕ ਹੈ, ਠੀਕ
ਹਮਰੇ
ਆ, ਕੋਈ ਗੱਲ ਨਹੀਂ, ਕੋਈ ਨਹੀਂ, ਬੱਚੇ ਰੱਖਿਆ ਜੀ।
ਆ ਬੱਚੇ। ਬਾਕੀ ਠੰਡੀ ਧੀਰੀ ਨਿਕਲੀ, ਕੋਈ ਓਡਾ ਨਹੀਂ ਹੈ।
ਆਵੇ ਮੂੰਹ ਟੱਡੀ ਜਾਂਦੀ ਹੈ, ਠੰਡੀ ਠੰਡੀ ਹੈ ਜੀ, ਬਿਲਕੁਲ
ਆ ਵੇਖੋ ਭਾਜੀ, ਮੈਂ ਇਹਨਾਂ ਕੋਈ ਗੱਲ ਨਹੀਂ ਕਰਨਾ ਜੀ। ਹੈ
ਠੀਕ ਹੈ। ਹਾਂਜੀ ਚਲੋ, ਆਹਾ ਇਹ ਵੀ ਗੱਭਣੀ ਆ,
72,000। ਇਹ ਵੀ ਗੱਭਣ ਵੇਖ, ਪਿਓਰ ਕਾਲੀ ਹੋਰ ਆ, ਇੱਕ ਵੀ ਵਾਲ ਚਿੱਟਾ ਨਹੀਂ।
ਜੱਡ ਬੈਠ ਵੇ ਚਲੋ, ਵਾਲ ਹੀ ਹੈ ਨਹੀਂ ਨਾਲੇ। ਝੋਟੀ ਵੇਖੋ ਕਰਾ, ਸੋਹਣੀ ਝੋਟੀ ਨਾਲੇ।
ਰੇਟ ਸੁੱਟ ਕੇ ਵੇਖਿਓ, ਰੇਟ ਵੇਖਿਓ।
ਹਾਂਜੀ, ਰੇਟ ਵੇਖਿਆ ਕਰ, ਰੇਟ ਵਾਲੇ ਪਸ਼ੂ ਆ ਦੰਦਾਂ ਵੇ।
ਇਹ ਵੀ ਦੰਦਾਂ ਜਾਊ, ਚੌਗੀ ਛਿੱਗੀ ਇੱਥੋਂ ਹੀ
ਬਸ ਠੀਕ, ਤੋਰ ਇਹਨੂੰ ਵੀ। ਲਓ ਜੀ, ਇਹ ਵੀ ਦੇਖੋ ਕਰਾਂ ਦੇ ਦੰਦਾਂ 'ਚ ਹੋਣੀ ਬਾਈ ਜੀ ਇਹ ਵੀ।
ਦੰਦਾਂ ਦੀ ਆਈ ਝੋਟੀ, ਕਾਲੀ ਪਿਓਰ ਝੋਟੀ।
ਹੂੰ ਹਾਂ, ਬਸ ਠੀਕ ਆ, ਆ ਜਾਓ।
ਠੀਕ ਹੈ।
ਚਲੋ ਠੀਕ ਹੈ, ਤੋਰ ਇਹ ਵੀ ਤੋਰ।
ਅੱਛਾ,
ਆ ਆ। ਹਾਂਜੀ ਫਿਰ
ਇਹਨਾਂ ਸੰਦੀਪ ਸਿੰਘ 90 95 ਜੋ ਮਰਜ਼ੀ ਕਰੀ, 80, 80 ਚੋਂ ਦੋ ਛੱਡਾਂ, 78,000 ਦੀ।
ਹਾਂਜੀ, ਨਹੀਂ ਠੀਕ ਹੈ, ਰੇਟ ਦਾ ਬਾਈ ਜੀ ਫਿਰ
ਹੈ ਵੇਚਣ ਨੂੰ ਭਾਵੇਂ 90 ਦੀ ਵੇਚ ਲਈਏ, ਪਰ ਹੈ ਇਹਦੇ ਬਾਅਦ 18 ਤਰੀਕ ਨੂੰ ਪੱਕੇ ਦਿਨ ਪੂਰੇ।
ਨਹੀਂ ਰੇਟ ਫਿਰ। ਅੱਛਾ
ਹਾਂਜੀ, ਉਹਦੇ ਦਿਨ ਪੂਰੇ ਹੋ ਗਏ ਆ।
ਠੀਕ ਆ,
ਤੇ ਆਹ ਗਾੜੀ ਹੁਣ ਫੇਰ ਗੱਭਣ।
ਇਹ ਫੇਰ ਆ ਗੱਬਣ,
ਹਾਂਜੀ, ਵੇਖੋ ਹੈ, ਵੇਖ ਕੱਟੀ।
ਵੇਖੋ ਆ ਗਈ ਗੱਬਣ। ਬਸ ਠੀਕ ਆ,
ਇਹ
ਇਹ ਵੀ ਤੋਰੀਏ ਜੀ।
ਹੱਥ ਕਿ ਨਹੀਂ ਅੱਜ?
ਹੱਥ ਵੀ ਵਧੀਆ ਹੱਥ, ਪਰ ਸੂਆ ਸੂਆ ਪੈ ਗਿਆ ਬਾਈ ਹੈ, ਇੱਥੋਂ ਪਤਾ ਲੱਗ ਜਾਂਦਾ ਫਿਰ, ਰੇਟ ਤੇ ਪਤਾ ਲੱਗ ਜਾਂਦਾ।
ਨਹੀਂ, ਰੇਟ ਆਪਣਾ ਅੱਗੇ ਜਾਇਜ਼ ਹੁੰਦਾ।
ਹਾਂਜੀ ਹਾਂ ਬਾਈ, ਵੀ ਲੈ ਜੂ ਟਾਈਮ
ਇਹ ਵੀ ਤਿਆਰ, ਇਹਦੇ ਵੀ ਦਿਨ ਪੂਰੇ ਹੋ ਗਏ ਆ ਉਹਦੇ ਹੀ ਬਸ।
ਤਿਆਰ ਹੀ ਆ। ਦਿਖਾ ਆ,
ਇੱਕ ਲੈ ਜੇ, ਦੋ ਲੈ ਜੇ, ਭਾਵੇਂ ਕੱਲ ਨੂੰ ਸੂਪੇ।
ਬਸ ਠੀਕ ਆ, ਆ ਜਾਓ ਆ ਜਾਓ।
ਦੇਖੋ ਸਿੰਘ, ਇਹ ਦੂਜਾ ਸੂਆ।
ਦੂਜਾ ਦੋ ਹੈ ਜੀ, ਆ ਜਾਓ।
ਬੰਦ ਹੋ ਗਈ। ਠੀਕ ਹੈ। ਹਾਂਜੀ।
ਇਹਦਾ ਸੰਦੀਪ ਸਿੰਘ ਮੁੱਲ 80, 76, 1000 ਛੋੜ, 75 ਦੀ। ਹਾਂ ਨਾ 75,000 ਦੀ।
75,000 ਦੀ। ਚਲੋ ਠੀਕ ਆ, 75,000 ਦੀ।
ਲੈਣ ਦੇਣ ਵਾਲਾ ਹੀ ਮੁੱਲ ਹੈ।
ਵੇਖੋ ਥਣ ਵੀ ਖੁੰਬਾ।
ਹਾਂ, ਪੋਲੀ ਪਾਲੀ ਬੜੀ ਆ।
ਹਾਂ ਠੀਕ ਆ। ਆ
ਠੀਕ, ਪੋਲੀ ਪਾਲੀ ਆਇਆ ਨਾ।
ਚਲੋ ਠੀਕ ਆ ਹੈ ਜੀ।
ਹਾਂ, 75,000 ਦੀ। ਇਹ ਗਾਂ ਵਾ, ਇਹ ਗੱਭਣ ਆ।
ਗੱਬਣ। ਅੱਛਾ,
ਇਹਦੇ ਵੀ ਸਮਝ ਲਾ ਵੀ ਦਿਨ ਪੂਰੇ ਹੋ ਹੀ ਗਏ।
ਪੂਰੇ ਦਿਨ ਹੈ ਜੀ।
ਆਹੋ, ਦੂਜਾ।
ਦੂਜਾ ਸੂਆ ਹੋਊ ਬਾਈ ਜੀ ਇਹ? ਠੀਕ ਹੈ।
ਇਹ ਉੱਤੇ 9-10 ਦਿਨ ਜਿਹੜੇ ਹੁਣ 9 ਦਿਨ ਖੜਨੇ 12 ਤਰੀਕ ਨੂੰ ਦਿਨ ਪੂਰੇ ਹੋ ਗਏ।
ਹਾਂਜੀ ਹਾਂਜੀ, ਆ ਗਿਆ। ਬਸ ਠੀਕ ਆ, ਆ ਜਾਓ।
ਠੰਡੀ ਧੀਰੀ ਉਹ ਜੀ ਨਹੀਂ।
ਲਓ ਚੱਕੋ ਕਰਾ ਦੇ ਬੰਨੋ। ਲਾਸਟ ਪੀਸ ਜੀ, ਬੋਲੋ ਫਿਰ।
ਲਾਸਟ ਹੀ ਇਹਦਾ ਸੰਦੀਪ ਸਿੰਘ 35, 30,000, 30,000।
ਹਾਂਜੀ, 30,000 ਦੀ। ਚਲੋ 30,000 ਦੀ ਛੋਟ ਹੀ ਹੋਣੀ ਆ, 100 ਜਾਂ 200।
ਹਾਂ, ਠੀਕ ਆ।
ਬਿਲਕੁਲ ਜੀ। ਦੇਖੋ ਜੀ, ਆਹ ਪਸ਼ੂ ਚੈੱਕ ਕਰੋ ਮੇਰੇ ਵੀਰੇ। ਹੁਣ ਇਦੋਂ ਰੇਟ ਦਾ ਹੁਣ ਆਪਣਾ ਨਾ ਹੀ ਆ, ਬਾਕੀ ਆਓ ਸਾਰਾ ਚੈੱਕ ਕਰਕੇ ਬਾਈ ਲੈ ਕੇ ਜਾਓ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ।
ਆ ਦੁੱਧ ਵੇਖੋ ਫਿਰ ਸਾਰੇ ਲੇਵਾ ਲੂਵਾ ਦਿਖਾ ਕਰ। ਹੁਣ ਵੇਖੋ ਰੇਟ ਦਾ ਕੁਛ ਵੀ ਨਹੀਂ ਕੀਤਾ ਤੇ ਜਾਇਜ਼ ਹੀ ਆ। ਹੁਣ ਕੀ ਮੇਰੇ ਤੂੰ ਇਧਰ।
ਹਾਂ, ਵੇਖੋ ਮੈਂ ਵੀ ਕਿੱਡੀ ਸੰਦੀਪ ਸਿੰਘ।
ਹਾਂ, ਮੈਂ ਵੀ ਵੇਖੋ ਬਾਈ, ਵੱਡੀ ਨਾਲੇ ਪਲੀ ਆ ਬਾਈ ਪੂਰੀ।
ਹਾਂਜੀ,
ਚਲੋ ਹੋਰ ਬਾਈ ਜੀ ਫਿਰ?
ਠੀਕ ਠਾਕ, ਤੁਸੀਂ ਸੁਣਾਓ?
ਹੁਣ ਜੇ ਇਹੋ ਜਿਹੇ ਮਹੀਆਂ ਖੜ ਗਈਆਂ ਫਿਰ ਤਾਂ ਫਿਰ ਵੀ ਫਿਰ।
ਨਹੀਂ ਖੜਦੀਆਂ ਸੰਦੀਪ, ਇਹ ਤਾਂ ਨਹੀਂ ਖੜਦੀਆਂ।
ਹਾਂਜੀ
ਉਹ ਦਿਨ ਕੱਚੀ ਵੀ ਇੱਕ ਥੋੜੇ ਜਿਹਾ 10-15 ਦਿਨ ਲੈਂਦੀ, ਜਿਹੜੀ ਆਪਾਂ ਇੱਕ 10 ਪਾਇਆ ਉਹ ਵੀ ਨਹੀਂ ਖੜੀ।
ਹਾਂਜੀ ਹਾਂਜੀ, ਠੀਕ ਹੈ।
ਰੇਟ ਵੱਧ ਹੀ ਫਿਰ ਵੀ।
ਹਾਂਜੀ ਹਾਂਜੀ, ਚੰਗੀ।
ਚਲੋ ਮੈਂ ਵੀ ਚੰਗੀ ਤੇ ਬਾਕੀ ਚਲੋ ਇੰਨਾ ਹੀ ਮਾਲ ਆ।
ਵਾਹ ਵਾਹ ਜੀ ਵਾਹ,
ਹਾਂਜੀ, ਆਓ ਆਪਣੀ ਤਸੱਲੀ ਕਰੋ।
ਬਿਲਕੁਲ ਜੀ।
70082-42705, ਪਿੰਡ ਕੋਟਜਹਾਜ਼, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।